ਆਹਾ ਹਾ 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 ਹਾ, ਬੱਲੇ ਬੱਲੇ ਬੱਲੇ, ਆਹ ਖੇਤਾਂ ਦਾ ਨਜ਼ਾਰਾ ਨਹੀਂ ਕਿਤੇ ਮਿਲਣਾ। ਜਿੱਥੇ ਮਰਜ਼ੀ ਐਸ਼ ਕਰ ਲਓ, ਬਾਹਰ ਵਗ, ਜਿੱਥੇ ਮਰਜ਼ੀ ਵਗ ਜਾਓ। ਐਵੇਂ ਨਹੀਂ ਕਰਨੈਲ ਖੇਤਾਂ 'ਚ ਰਹਿੰਦਾ। ਇਹ ਸਾਲਾ ਦੀਂਹਦਾ ਨਹੀਂ ਹੈ ਕਿੱਥੇ ਗਿਆ। ਉਹ ਫਿਰਦਾ। ਓ ਕਰਨੈਲ ਓਏ, ਓਏ। ਹਾਂ ਹਾਂ ਰੇ, ਸਾਰਾ ਦਿਨ ਪਤੰਦਰਾ ਵੱਟਾਂ ਤੇ ਫਿਰਦਾ ਰਹਿਣਾ। ਆ ਗਿਆ, ਆ ਗਿਆ। ਮੇਰੇ ਸਾਲਾ ਮੈਥੋਂ ਤਾਂ ਤੁਰਿਆ ਨਹੀਂ ਜਾਂਦਾ। ਇਹਦਾ ਕਰਨੈਲ ਸਿਉਂ ਪਤਾ ਨਹੀਂ ਕਿਵੇਂ ਵੱਟਾਂ ਬੁੱਟਾਂ ਤੁਰਿਆ ਜਾਂਦਾ ਰਹਿੰਦਾ। ਭਰਾ ਕੀ ਕਰੀਏ, ਖਾਧੀਆਂ ਪੁਰਾਣੀਆਂ ਖੁਰਾਕਾਂ ਨੇ, ਉਹੀ ਲਈ ਫਿਰਦੀਆਂ ਸਾਨੂੰ ਤਾਂ। ਨਹੀਂ, ਅੱਜ ਕੱਲ੍ਹ ਦੀ ਨਵੀਂ ਪਨੀਰੀ ਨੂੰ ਪਤਾ ਨਹੀਂ ਕੀ ਹੋਇਆ, ਇਹਨਾਂ ਨਾ ਤੁਰਿਆ ਜਾਂਦਾ ਨਾ ਬੈਠਿਆ ਜਾਂਦਾ। ਇਹਨਾਂ ਦੇ ਆਹ ਉਮਰ ਜਾ ਕੇ ਗੋਡੇ ਦੁਖਣ ਲੱਗ ਜਾਂਦੇ ਆ। ਵੀ ਚੱਲ ਸਾਡੀ ਤਾਂ ਏਡੀ ਏਡੀ ਉਮਰ ਹੋ ਗਈ ਹੈ, ਸਾਡੇ ਤਾਂ ਤਾਂ ਗੋਡੇ ਦੁਖਣ ਲੱਗ ਗਏ। ਇਹ ਨਾਲੇ ਮੈਥੋਂ ਸਾਲ ਕੁ ਵੱਡਾ, ਇਹਦੇ ਫੇਰ ਵੀ ਨੀ ਕੁਛ ਹੋਇਆ। ਪਤੰਦਰ ਨੇ ਕੰਮ ਹੀ ਬਹੁਤ ਕੀਤਾ ਨਾ। ਮੈਂ ਥੋੜ੍ਹਾ ਜਿਹਾ ਵਿਹਲੇ ਪੁਣ ਚ ਰਿਹਾ ਭੁੱਕੀ ਡੋਡਿਆਂ ਤੇ। ਆ ਚੰਗੀ ਸਰਕਾਰ ਨੇ ਜੀਭ ਵਾਲੀ ਗੋਲੀ ਲਾਤੀ ਹੁਣ। ਓ ਕਰਨੈਲਿਆ ਓਏ, ਮੇਰਾ ਸਾਲਾ ਦੇਖ ਕਿਵੇਂ ਭੱਜਿਆ ਫਿਰਦਾ, ਬਾਕੀਆਂ ਪਾਉਂਦਾ ਫਿਰਦਾ ਵੱਟਾਂ।
ਨਾ ਖਟਾ ਖੜ। ਆਉਂਦਾ ਲੰਗੜਾ ਲੰਗੜਾ ਕੁੜੀ ਆ ਤੇਰਾ ਇੱਥੇ। ਘਰੇ ਨਹੀਂ ਬੈਠਿਆ ਜਾਂਦਾ ਇਹਦੇ ਤੋਂ। ਮੈਂ ਤਾਂ ਥੋੜਾ ਹੀ ਹੋਇਆ, ਪੈ ਲੈਣ ਦੇ ਹੋਰ। ਓ ਨਾ ਨਾਜਰਾ, ਕਿੱਧਰ ਤੁਰਿਆ ਫਿਰਦਾ ਖੇਤਾਂ 'ਚ, ਤੇ ਇੱਥੋਂ ਬੈਠਾ ਨੀ ਗਾ ਘਰੇ। ਆ ਗਿਆ।
ਆ ਜਾ।
ਓ ਆ ਗਿਆ ਛੋਟੇ ਭਾਈ, ਆ ਗਿਆ। ਓਏ ਹੋਰ ਸੁਣਾ ਫਿਰ।
ਠੀਕ ਹੈ, ਠੀਕ ਹੈ।
ਨਾ ਤੈਥੋਂ ਘਰੇ ਨਹੀਂ ਬੈਠਿਆ ਗਿਆ।
ਕਿੱਥੇ ਬੈਠਾ ਜਾਂਦਾ ਘਰੇ? ਤੈਨੂੰ ਪਤਾ ਹੀ ਆ, ਜਿਹੜੀ ਆ ਖੇਤਾਂ ਦੀ ਮੌਜ ਆ, ਇਹ ਮਿਲਣੀ ਆ ਕਿਤੇ?
ਨਾਦੜਾ।
ਹਾਂ ਹਾਂ, ਬੋਲ।
ਹੋਰ ਫਿਰ ਕੀ ਗੱਲ, ਤੂੰ ਘਰੇ ਜਵਾਕ ਜਵੂਕ ਫਿਰ ਕੀ ਕਰਦੇ ਆ?
ਜਵਾਕਾਂ ਨੇ ਕੀ ਕਰਨਾ, ਖਾ ਲਿਆ, ਪੀ ਲਿਆ, ਹੱਗ ਲਿਆ।
ਅੱਛਾ, ਨਾ ਕੀ ਕੰਮ ਧੰਦਾ ਕੁਛ ਕਰਦੇ ਨੀ?
ਕੰਮ ਧੰਦੇ ਬਸ ਮੁੰਡੇ ਖੇਤੀ ਕਰੀ ਜਾਂਦੇ ਆ। ਉੱਥੇ ਪੜ੍ਹਨੇ ਪਾਏ ਵੇ ਆ।
ਚੱਲ ਗੱਲ ਸੁਣ ਮੇਰੀ। ਚੱਲ ਤੇਰਾ ਤਾਂ ਠੀਕ ਆ। ਆ ਮੇਰੇ ਤਾਂ ਕੰਜਰ ਦੇ ਦੋ ਆ। ਸਾਰੀ ਦਿਹਾੜੀ ਘਰੇ ਪਏ ਰਹਿੰਦੇ ਆ, ਦੇਖ ਲੈ, ਉਵੇਂ ਤੁਰਿਆ ਫਿਰਦਾ ਮੈਂ ਤਾਂ।
ਚੱਲ ਮੇਰੀ ਗੱਲ ਸੁਣ। ਉਹ ਤੇਰੇ ਕੋਲ ਜੀਭ ਵਾਲੀ ਹੈਗੀ ਆ?
ਉਹ ਨਾ ਭਰਾਵਾ, ਨਸ਼ਾ ਪੱਤੇ ਕੰਨੀ ਤਾਂ ਮੇਰੇ ਵੀ ਹੱਡ ਟੁੱਟੀ ਜਾਂਦੇ ਆ।
ਕਾਰਡ ਜਿਹਾ ਖਤਮ ਹੋਇਆ ਹੋਇਆ ਸੀ ਮੇਰਾ। ਅਜੇ ਸੌ ਹੱਲ ਕਰਨਾ, ਹੱਡ ਬੁੜ੍ਹਾ ਹੋਇਆ ਪਿਆ।
ਉਹ ਮੇਰੇ ਵੀ ਹੱਡ ਟੁੱਟੀ ਜਾਂਦੇ ਆ, ਮੈਂ ਤਾਂ ਆਪ ਕਹਿਣਾ ਸਰਕਾਰ ਉਹ ਕਾਰਡ ਜਿਹਾ ਬਣਾ ਦੇ, ਮੇਰੇ ਵੀ ਜੀਭ ਵਾਲੀ ਗੋਲੀ ਲੱਗ ਜੇ ਜੜ।
ਉਹ ਤਾਂ ਮਿੰਟਾਂ 'ਚ ਹੀ ਬਣ ਜਾਂਦਾ ਹੁਣ ਤਾਂ। ਕਾਰਡ ਜਿਹਾ ਤਾਂ ਤੇਰਾ ਬਣ ਜੂਗਾ।
ਅੱਛਾ।
ਬਰਨਾਲੇ ਜਾਣਾ ਪੈਣਾ ਉਹਦੇ ਲਈ। ਤੇਰੇ ਇੱਕ ਤਾਂ ਮੂਤ ਤੇਰਾ ਟੈਸਟ ਹੋਊਗਾ। ਉਹ ਲੈਣਗੇ, ਸੈਂਪਲ ਜਿਹਾ ਲੈਂਦੇ ਹੁੰਦੇ ਆ।
ਅੱਛਾ।
ਫੇਰ ਬਣੂ ਉਹ ਕਾਰਡ ਜਿਹਾ। ਉਹ ਦੇਣਾ ਪੈਣਾ ਗਾ।
ਤੇ ਫਿਰ ਕਦੋਂ ਚੱਲੀਏ?
ਗੱਡੀ ਗੁੱਡੀ ਤੇ ਜਾਣਾ ਪਊ ਫਿਰ, ਟੈਂਪੋ ਅੱਜ ਲੋਟ ਜਿਹੜਾ ਮੈਂ ਤਾਂ ਚੜ੍ਹਨਾ ਉਤਰਨਾ ਬਹੁਤ ਔਖਾ ਹੋ ਜਾਂਦਾ।
ਉਹ ਗੱਡੀ ਲੈ ਚੱਲਾਂਗੇ।
ਹਾਂ, ਗੱਡੀ ਲੈ। ਚਲੋ, ਡਾਕਟਰਨ ਆਪਣੀ ਵਧੀਆ ਹੈਗੀ ਆ। ਉਹਨੂੰ ਕਹਿ ਕੇ ਕਰਾ ਲਾਂਗੇ ਕੰਮ ਆਪਾਂ।
ਅੱਛਾ।
ਮੇਰੇ ਤਾਂ ਗੋਡੇ ਜਮੀ ਖੜਦੇ ਜਾਂਦੇ ਆ।
ਨਾ, ਪਰ ਮੈਨੂੰ ਇੱਕ ਗੱਲ ਤਾਂ ਦੱਸ ਤੂੰ। ਇਹ ਜਿਹੜੀ ਫਿਰ ਰਦੀਬ ਵਾਲੀ ਗੋਲੀ ਆ, ਇਹ ਫਿਰ ਡੋਡਿਆਂ ਦਾ ਕੋਈ ਫਰਕ ਫੁਰਕ ਹੈ ਮਾੜਾ ਮੋਟਾ ਕੁਛ?
ਫਰਕ ਤਾਂ ਹੁਣ ਉਹਦੇ ਮੰਨ ਕੇ ਚੱਲੇ ਕਰਨੈਲ ਸਾਰੀਆਂ ਹੀ ਚੀਜ਼ਾਂ 'ਚ ਆ।
ਅੱਛਾ।
ਹਰ ਇੱਕ ਚੀਜ਼ ਆਪਦੀ ਆਪਦੀ ਥਾਂ ਤੇ ਚੰਗੀ ਆ। ਹਨਾ? ਹੁਣ ਜਦੋਂ ਗੋਲੀ ਖਾਈ ਜਾਂਦੇ ਆ, ਫਿਰ ਡੋਡੇ ਕੰਮ ਕਰਨੋਂ ਹਟ ਜਾਂਦੇ ਆ।
ਨਹੀਂ, ਗੱਲ ਐ ਆ।
ਖਾਈ ਜਾਂਦੇ ਆ, ਫਿਰ ਹੋਰ ਚੀਜ਼ ਕੀ ਕੰਮ।
ਛੋਟੇ ਭਾਈ, ਗੱਲ ਉਹ ਨਹੀਂ, ਮੈਂ ਗੱਲ ਤੈਨੂੰ ਐ ਕਹਿਣਾ, ਡੋਡੇ ਫਿਰ ਆਪਾਂ ਚਮਚਾ ਖਾ ਲੈਂਦੇ ਆ, ਦੋ ਚਮਚੇ ਖਾਂਦੇ ਆ। ਤੇ ਗੱਲ ਇਹ ਫਿਰ ਕਿੰਨੀ ਕੁ ਖਾਣੀ ਪੈਂਦੀ ਆ?
ਇਹ ਤਾਂ ਕਣਕ ਦੇ ਦਾਣੇ ਜਿੰਨੀ ਟੱਟੀਆਂ ਲਾ ਦਿੰਦੀ ਆ।
ਤਾਂ ਭਾਈ ਬਾਹਲੀ ਤੇਜ਼ ਆ।
ਮੈਂ ਤਾਂ ਜਦੋਂ ਪਹਿਲੀ ਵਾਰ ਖਾਧੀ ਸੀਗੀ, ਮੈਂ ਗਿਆ ਸੀ ਕਿਸੇ ਨਾਲ ਬਾਜ਼ਾਰ।
ਅੱਛਾ।
ਉਹ ਮੈਨੂੰ ਕਹਿੰਦਾ, "ਲੈ ਤਾਇਆ, ਜੂਸ ਪੀ ਲਾ।" ਮੈਂ ਡੱਕ ਕੇ ਜੇ ਦੋ ਗਲਾਸ ਮਾਰੇ ਗੰਨੇ ਦੇ ਜੂਸ ਦੇ ਭਾਈ।
ਅੱਛਾ।
ਫਿਰ ਮੈਨੂੰ ਤੋੜ ਜਿਹੀ ਲੱਗੀ, ਅੱਧੀ ਕੁ ਮੈਂ ਧਰ ਲਈ ਤੋੜ ਕੇ ਜੀਭ ਥੱਲੇ।
ਅੱਛਾ, ਅੱਛਾ।
ਹਾਂ, ਮੇਰੇ ਸਾਲ ਦਾ ਬੁੱਕ ਮੈਂ ਚੱਲਣ ਜਿਵੇਂ 25 ਵਾਟ ਵਾਲਾ ਬੋਰ ਚੱਲਦਾ ਹੁੰਦਾ।
ਅੱਛਾ।
ਹੋਰ?
ਨਾਜਰਾ, ਉਹ ਤਾਂ ਫਿਰ ਬੜੀ ਤੇਜ਼ ਆ ਓਏ।
ਤੇਰਾ ਤਾਂ ਮੈਨੂੰ ਦਾਖਲ ਕਰਨ ਵਾਲੀ ਕਰਤਾ ਮੈਨੂੰ ਤਾਂ।
ਨਾਜਰਾ, ਗੱਲ ਐ ਆ, ਉਹ ਅੱਜ ਥੋੜਾ ਜਿਹਾ ਮੋਟਰ ਚੱਲੀ ਜਾਂਦੀ ਆ ਆਪਣੀ, ਉਹ ਗੱਡੀ ਤਾਂ ਉਹ ਖੜੀ ਆ ਆਪਣੀ।
ਖੜੀ ਆ, ਮੈਂ ਦੇਖ ਲਈ ਸੀ।
ਤੇ ਬੱਸ ਮਾੜਾ ਜਿਹਾ ਆਪਾਂ ਵਿਹਲੇ ਹੋ ਜਾਈਏ।
ਆਪਣਾ ਕੀ ਆ ਤੇਰਾ ਕਰਨੈਲ? ਗੱਡੀ ਮੈਨੂੰ ਵੀ ਸਿਖਾ ਦੇ।
ਉਹ ਤੁਰਿਆ ਜਾਂਦਾ ਨਹੀਂ, ਗੱਡੀ ਸਿਖਾ ਦੇ, ਲੱਤਾਂ ਮੇਰੀਆਂ ਫਿਰੀਆਂ ਹੋਈਆਂ, ਕਿਸੇ ਦੇ ਵਿੱਚ ਮਾਰੇਗਾ।
ਮੈਨੂੰ ਆਉਣਾ
ਜਾਣਾ ਬੁੱਢੇ ਹੱਡ ਤੁੜਾ ਦੇਗਾ ਤੂੰ।
ਮੈਨੂੰ ਸੌਖਾ ਹੋ ਜਾਊ ਆਉਣਾ ਜਾਣਾ।
ਬੁੱਢੇ ਹੱਡ ਤੁੜਾ ਦੇਗਾ ਤੂੰ, ਦੋਨੇ ਮੰਜੇ ਤੇ ਪੈ ਜਾਂਗੇ ਕੰਜਰਾ, ਐਸੀ ਉਮਰੇ ਕਿਸੇ ਨੇ ਪਾਣੀ ਨਹੀਂ ਪੁੱਛਣਾ।
ਇੰਨਾ ਵੀ ਮਾੜਾ ਵੀ ਡਰਾਈਵਰ ਨਹੀਂ ਮੈਂ, ਬਥੇਰਾ ਪਹਿਲਾਂ ਜੀਪ ਚਲਾਈ ਆ।
ਪਾਣੀ ਤਾਂ ਹੁਣ ਨਹੀਂ ਪੁੱਛਦੇ ਜਵਾਕ, ਗੱਲਾਂ ਮਾਰਦਾ।
ਜੇ ਖੜ ਕੇ ਮੈਂ ਚਲਾ ਲੈਂਦਾ ਸਾਰਾ ਕੁਛ।
ਕੀ ਚਲਾ ਲੈਨਾ, ਤੁਰਿਆ ਤੇ ਇੱਥੋਂ ਜਾਂਦਾ ਨਹੀਂਗਾ ਨਾਜਰਾ।
ਤੁਰਿਆ ਤੈਨੂੰ ਪਤਾ ਹੀ ਆ ਬਸ, ਤੋਰਦਾ ਤਾਂ ਜਿਵੇਂ ਮੋਰ ਪਹਿਲਾਂ ਪਾਉਣਾ, ਉਵੇਂ ਮੈਂ ਪਾਉਣਾ।
ਪਹਿਲਾਂ ਮੈਨੂੰ ਐਂ ਦੱਸ, ਤੇਰੇ ਘਰੇ ਏਸੀ ਲੱਗਿਆ, ਤਾਂ ਤੈਥੋਂ ਘਰੇ ਬੈਠਾ ਨਹੀਂ ਗਿਆ, ਤੂੰ ਮੈਨੂੰ ਫੋਨ ਕਰ ਦਿੰਦਾ।
ਨਾ।
ਕਿਸੇ ਜਵਾਕ ਕੋਲੇ ਸੁਨੇਹਾ ਘੱਲ ਦਿੰਦਾ।
ਕੁਦਰਤੀ ਹਵਾ ਕੁਦਰਤੀ ਹੁੰਦੀ ਹੈ ਕਰਨੈਲ।
ਬਈ ਦੇਖ, ਮੇਰੀ ਗੱਲ ਸੁਣ। ਮੈਨੂੰ ਤਾਂ ਨਾ ਇੱਕ ਸੁਭਾਅ ਪੈ ਗਿਆ। ਮੈਂ ਤਾਂ ਤੜਕੇ ਉੱਠ ਕੇ 6 ਵਜੇ ਬਈ ਖੇਤ ਆ ਜਾਣਾ। ਮੇਰਾ ਤਾਂ ਤੂੰ ਧਰਮ ਨਾਲ ਅੱਛਾ ਦੇਖ ਤੂੰ, ਇੱਥੇ ਤਾਂ ਨਾ ਸਵਰਗ ਬਣਿਆ ਪਿਆ।
ਪੂਰਾ ਜੀ ਪੂਰਾ ਹਰਿਆਲੀ।
ਚੱਲ ਆਪਣੇ ਉਹ ਉੱਥੇ ਚੱਲ ਮੋਟਰ ਤੇ।
ਹਾਂ, ਮੋਟਰ ਦੇ ਉੱਤੇ ਬਹਿਨੇ ਆਪਾਂ ਯਾਰ।
ਮੋਟਰ ਤੇ ਚੱਲ, ਤੈਨੂੰ ਮੈਂ ਦਿਖਾਉਣਾ ਉੱਥੇ ਕਿੰਨੀ ਠੰਡੀ ਠੰਡੀ ਹਵਾ ਆਉਂਦੀ ਹੈ।
ਠੀਕ।
ਕਿੰਨਾ ਸੋਹਣਾ ਮਾਹੌਲ ਬਣਿਆ ਹੋਇਆ ਹੈਗਾ।
ਚੱਲ ਮਾੜਾ ਜਿਹਾ ਦੇਖ ਕੇ ਚੱਲ।
ਮੈਂ ਤਾਂ ਬਹੁਤ ਖਿੱਚੀ ਜਾਣਾ, ਤੂੰ ਹੀ ਪਿੱਛੇ ਨੂੰ ਬ੍ਰੇਕਾਂ ਜਿਹੀਆਂ ਲਾਈ ਜਾਣਾ।
ਬ੍ਰੇਕਾਂ ਹੁਣ ਕੀ ਕਰੀਏ, ਜ਼ਿੰਦਗੀ ਬ੍ਰੇਕਾਂ ਲਾ ਰਹੀ ਹੈ ਕਰਨੈਲ।
ਓਏ ਇੱਥੇ ਇੱਕ ਸਪਰੇਅ ਜਿਹੀ ਮਾਰਨੀ ਆ, ਕੰਮ ਬਹੁਤ ਕਰਨ ਵਾਲੇ ਪਏ ਆ।
ਓ ਨਾਜਰਾ, ਆਹ ਖੜੀ ਆ ਆਪਣੀ ਗੱਡੀ।
ਅੱਛਾ, ਆਹ ਲੈਤੀ, ਅੱਛਾ, ਤੇਰੇ ਮੁੰਡੇ ਨੇ, ਹੈਂ?
ਉਹ ਜਵਾਕਾਂ ਜਿਹਾਂ ਨੇ ਲੈ ਲਈ।
ਕੀ ਸੋਹਣੀ ਆ।
ਆਹ ਖੜੀ ਆ, ਦੇਖ ਲਾ, ਨਵੀਂ ਗੱਡੀ ਆ।
ਉਹ ਨਵੀਂ ਆ।
ਹੈਂ? ਜਦ ਮਰਜ਼ੀ ਦੱਸ ਦਿਆ ਕਰ।
ਦਵਾ ਦੀ ਮੈਨੂੰ ਵੀ ਗੇੜਾ।
ਉਹ ਦਵਾ ਦਾਂਗੇ ਛੋਟੇ ਭਾਈ, ਦਵਾ ਦਾਂਗੇ।
ਤੇ ਘੁੰਮਣ ਘਾਮਣ ਈ ਨਾ ਚੱਲੀਏ, ਮੈਂ ਤਾਂ ਕਹਿੰਦਾ।
ਓਏ ਆਹ ਕਰ ਲਈਏ ਲੋਟ ਜਾ ਜੜ ਆਪਣਾ, ਹਾਂ, ਥੋੜਾ ਜਿਹਾ ਹੋ ਜਾਣ ਦੇ, ਛਿੱਤ ਚੱਲ ਪੈਣ ਦੇ ਆਪਣੀ ਜੀਰੀ।
ਮੱਥਾ ਟੇਕ ਆਵਾਂਗੇ ਧਾਰਮਿਕ ਜਗ੍ਹਾਵਾਂ ਤੇ।
ਕਿਹੜੀ ਜਗ੍ਹਾ ਤੇ ਜਾਣਾ?
ਸਾਰੇ ਪਾਸੇ ਚੱਲੇ ਆਵਾਂਗੇ, ਵਿਹਲੇ ਤਾਂ ਹੈਗੇ ਆ।
ਓਏ ਇੰਨੀ ਦੂਰ ਤਾਂ ਚੱਲਣੀ ਨਹੀਂ ਆਪਣੇ ਤੋਂ। ਉਹ ਤਾਂ ਕੋਈ ਜਵਾਕ ਲੈ ਕੇ ਜਾਣਾ ਪਊ, ਜਵਾਕ ਕੋਈ ਜਾਂਦਾ ਨਹੀਂ।
ਵਾਰੀ ਵਾਰੀ ਚਲਾਈ ਚੱਲਾਂਗੇ।
ਜਵਾਕ ਕੋਈ ਜਾਂਦਾ ਨਹੀਂ, ਹੁਣ ਤਾਂ ਕੋਈ ਕਿਰਾਏ ਤੇ ਲੈ ਕੇ ਜਾਣਾ ਪੈਣਾ ਆਪਾਂ ਨੂੰ ਬੰਦਾ, ਕੋਈ ਡਰਾਈਵਰ।
ਦੇਖ ਲਾਂਗੇ, ਉਹਨੂੰ ਬਿੱਲੂ ਨੂੰ ਲੈ ਚੱਲਾਂਗੇ, ਪੁੱਛ ਲਈਂ ਤੇਰੇ ਗੁਆਂਢੀ ਨੂੰ।
ਪੁੱਛ ਲਾਂਗੇ ਯਾਰ, ਉਹ ਫਿਰ ਤਾਂ ਤੈਨੂੰ ਪਤਾ ਖਰਚਾ ਪਾਣੀ ਦੇਣਾ ਪੈਣਾ ਉਹਨੂੰ।
ਦੇ ਦਾਂਗੇ, ਦੇ ਦਾਂਗੇ। ਉਹ ਵੀ ਸੱਗ ਸੁਆਹ ਖਾਈ ਜਾਂਦੇ ਆ। ਉਹਨੂੰ ਦੇ ਦਾਂਗੇ ਜਿਹੜਾ 200-300 ਬਣੂ, ਗਰੀਬ ਦੀ ਦਿਹਾੜੀ ਬਣ ਜੂ ਨਾਲੇ, ਹੈਂ?
ਠੀਕ ਹੈ, ਠੀਕ ਹੈ।
ਨਹੀਂ।
ਐਂ ਤਾਂ ਤੂੰ ਵੀ ਖੁੱਲੇ ਦਿਲ ਦਾ ਬੰਦਾ ਯਾਰ।
ਯਾਰ ਫਿਰ ਗੱਲਾਂ ਤੇ ਤੈਨੂੰ ਪਤਾ ਖੁੱਲ ਕੇ ਹੁੰਦਾ ਕੰਮ, ਹੈਂ? ਗੱਲਾਂ ਵੀ ਖੁੱਲ ਕੇ, ਦਿਲ ਵੀ ਵੱਡਾ ਖੁੱਲਾ ਆਪਣਾ ਤਾਂ।
ਕੋਈ ਗੱਲ ਨਹੀਂ ਛੋਟੇ ਭਾਈ, ਤੇਰੀ ਗੱਡੀ ਆ, ਜਿੱਥੇ ਮਰਜ਼ੀ ਲੈ ਚੱਲੇ।
ਫਿਰਦੇ ਆ ਕਰਨੈਲ। ਜੇ ਚੰਗੇ ਕੰਮ ਕੀਤੇ ਆ।
ਠੀਕ ਹੈ।
ਨਹੀਂ।
ਜਿੱਥੇ ਮਰਜ਼ੀ ਲੈ ਚੱਲੀਂ ਚੱਲ, ਤੇਰੀ ਗੱਡੀ ਆ ਛੋਟੇ ਭਾਈ। ਨਾਜਰਾ, ਇੱਕ ਗੱਲ ਪੁੱਛਾਂ ਤੈਨੂੰ?
ਪੁੱਛ, ਪੁੱਛ ਕਰਨੈਲਿਆ।
ਓ ਕੰਜਰ ਦਿਆ, ਤੇਰੀ ਤਾਂ ਤੋਰ ਹੀ ਬਦਲ ਗਈ ਓਏ।
ਤੋਰ ਤਾਂ ਵੱਡਿਆਂ ਵੱਡਿਆਂ ਦੀ ਬਦਲ ਜਾਂਦੀ ਆ।
ਪਹਿਲਾਂ ਕਿਵੇਂ ਤੁਰਦਾ ਸੀ, ਆ ਹੁਣ ਤੂੰ ਕਿਵੇਂ ਤੁਰਦਾ?
ਤੁਰਦਾ ਇਹ ਜੀਭ ਵਾਲੀ ਦੇ ਕੰਮ ਆ ਸਾਰੇ।
ਭਰਾਵਾ, ਫਿਰ ਮੈਂ ਤਾਂ ਨਹੀਂ ਖਾਂਦਾ ਜੀਭ ਵਾਲੀ।
ਉਵੇਂ ਨਹੀਂ, ਮੈਂ ਤਾਂ ਟਾਈਮ ਵਾਹਵਾ ਹੋ ਗਿਆ ਨਾ ਖਾਂਦੇ ਨੂੰ।
ਨਾ ਭਰਾਵਾ, ਆਪਾਂ ਨਹੀਂ ਫਿਰ ਖਾਂਦੇ, ਆਪਾਂ ਤਾਂ
ਵੱਡੀ ਖਾਂਦਾ ਸੀ।
ਆਪਾਂ ਤਾਂ ਕਾਲਾ ਮਾਲ ਹੀ ਖਾ ਲਿਆ ਕਰਾਂਗੇ, ਭੁੱਕੀ ਭਾਕੀ।
ਘਰ ਪੂਰਾ ਨਹੀਂ ਹੋਣ ਦਿੰਦਾ।
ਉਹ ਥੋੜਾ ਖਾ ਲਿਆ ਕਰਾਂਗੇ।
ਨਹੀਂ, ਪਹਿਲਾਂ ਮੈਂ ਵੀ ਉਹੀ ਖਾਂਦਾ ਸੀ।
ਉਹ ਭਰਾਵਾ, ਜਿਹੜੇ ਹਿਸਾਬ ਨਾਲ ਤੇਰੀ ਚਾਲ ਆ ਨਾ, ਮੈਨੂੰ ਤਾਂ ਡਰ ਜਿਹਾ ਲੱਗਦਾ।
ਉਹ ਡਰ ਹੁਣ ਚਾਲਾਂ ਹੀ ਬਦਲਣੀਆਂ।
ਮੈਂ ਨਹੀਂ ਚਾਹੁੰਦਾ ਵੀ ਮੇਰੇ ਜਿਹੜੇ ਹੱਡ ਆ ਨਾ, ਉਹ ਤੁਰਦੇ ਫਿਰਦੇ ਜਮੀ ਲਹਿ ਜਾਣ।
ਇਹਦਾ ਜਦੋਂ ਲਹਿਣ ਤੇ ਆ ਕੇ ਪਤਾ ਹੀ ਨਹੀਂ ਲੱਗਣਾ ਕਰਨੈਲ ਸਿੰਘ।
ਨਹੀਂ।
ਚਾਰ ਭਾਈ ਮੋਢਿਆਂ ਤੇ ਲੈ ਕੇ ਜਾਂਦੇ ਆ।
ਓਏ, ਉਹ ਤਾਂ ਕੁਦਰਤੀ ਗੱਲ ਆ, ਆਪੇ ਪਰਮਾਤਮਾ ਦੇ ਰੰਗ ਆ, ਜਿੰਨਾ ਢੇਰ ਚ ਦਾਣਾ ਲਿਖਿਆ, ਓਨਾ ਟਾਈਮ ਤਾਂ ਠੀਕ ਆ।
ਲੰਘਦੀ, ਆਪਾਂ ਤੇ
ਜਿੱਦੇ ਮੁੱਕ ਗਿਆ ਭਰਾਵਾ, ਫਿਰ ਉਹਦੇ ਦਾ ਤੈਨੂੰ ਪਤਾ ਹੀ ਆ। ਲਈ ਜਾਣਾ ਗਾ ਜਮਦੂਤਾਂ ਨੇ ਆ ਕੇ।
ਚੱਲ ਯਾਰ, ਗੱਲਾਂ ਛੱਡ ਸਾਰੀਆਂ। ਤੂੰ ਐਂ ਦੇਖ ਲੈ।
ਅੱਛਾ।
ਆਪਣੀ ਜਵਾਨੀ ਤੋਂ ਕਿੰਨਾ ਕੁਛ ਚੇਂਜ ਹੋ ਗਿਆ।
ਇਹ ਤਾਂ ਹੈ।
ਕੀ ਖੇਡਾਂ ਹੁੰਦੀਆਂ ਸੀ, ਕੀ ਰੰਗ ਢੰਗ ਹੁੰਦੇ ਸੀ ਲੋਕਾਂ ਦੇ, ਕੀ ਪਹਿਰਾਵਾ ਹੁੰਦਾ ਸੀ।
ਇਹ ਤਾਂ ਗੱਲ ਹੈ।
ਕੀ ਇੱਜ਼ਤ ਹੁੰਦੀ ਸੀ ਕਿਸੇ ਲਈ, ਕਿਸੇ ਦੀ।
ਸਾਰਾ ਕੁਛ ਹੀ
ਬਦਲ ਗਿਆ ਨਾਦਰਾ।
ਬਦਲ ਗਿਆ। ਆ ਹੁਣ ਤਾਂ ਚੱਕ ਕੇ ਜਵਾਕ ਜੀ, ਉਹ ਬੰਦਾ ਮਾਰਤਾ, ਉਹ ਬੰਦਾ ਮਾਰਤਾ, ਐਂ ਜਿਹਾ ਕਰੀ ਜਾਂਦੇ ਨੇ।
ਉਹ ਕੁੜੀ ਚੋਦਾ ਮੇਰਾ ਪੋਤਾ ਨਾ ਰਾਤ ਨੂੰ ਮੈਂ ਪਿਆ ਭਰਾਵਾ।
ਹਾਂ।
ਮੈਨੂੰ ਨਹੀਂ ਸੀ ਪਤਾ।
ਅੱਛਾ।
ਕਿਹੜੀ ਗੇਮ ਦੀ ਆ, ਪਬਜੀ ਪੁਬਜੀ ਦੀ।
ਉਹੀ ਉਹ ਚੀਜ਼ ਆ, ਮੇਰੇ ਵਾਲਾ ਵੀ ਸ਼ੋਰ ਇਹੀ
ਉਹ ਮੈਂ ਤਾਂ ਥੱਕਿਆ ਹਾਰਿਆ ਪਿਆ, ਕੁੜੀ ਚੋਦਾ ਕੋਲੇ ਆ ਕੇ ਗੇਮ ਖੇਡਣ ਲੱਗਾ, ਕਹਿੰਦਾ ਉਹ ਬੰਦੇ ਆ ਗਏ, ਬੰਦੇ ਆ ਗਏ। ਮੈਂ ਕਿਹਾ ਖੱ ਤੇਰੀ ਕੁੜੀ ਆ, ਕਿੱਥੇ ਆ ਗਏ, ਕਿੱਥੇ ਆ ਗਏ? ਭਾਈ ਸਾਡੇ ਟਾਈਮਾਂ ਦੇ ਵਿੱਚ ਤਾਂ ਨਾਦਰਾ ਤੈਨੂੰ ਪਤਾ ਹੈਗਾ, ਗੁੱਲੀ ਡੰਡਾ ਹੁੰਦਾ ਸੀ। ਤੇ ਹੋਰ ਕਿੰਨੀਆਂ ਕਬੱਡੀ ਦੀਆਂ, ਕੁਸ਼ਤੀ ਦੀਆਂ ਗੇਮਾਂ ਹੁੰਦੀਆਂ ਸੀ।
ਰੇਸਾਂ ਰੂਸਾਂ ਵੀ ਬਹੁਤ ਲਵਾਉਂਦੇ ਰਹੇ ਆ ਜਾਨਵਰਾਂ
ਘੋੜਿਆਂ ਦੀਆਂ ਰੇਸਾਂ, ਕੁੱਤਿਆਂ ਦੀਆਂ ਰੇਸਾਂ, ਕਿੰਨੇ ਕਿੰਨੀਆਂ ਖੇਡਾਂ ਹੁੰਦੀਆਂ ਸੀ, ਲੋਕਪ੍ਰਿਯ ਖੇਡਾਂ ਹੁੰਦੀਆਂ ਸੀ।
ਇਹ ਤਾਂ ਬਲੋਕ
ਆ ਹੁਣ ਤਾਂ ਕੰਜਰ ਦੇ ਇੱਕੋ ਡੰਡਾ ਥਾਪਾ ਜਿਹਾ ਚੱਕ ਲੈਂਦੇ, ਏਡੀ ਸਾਰੀ ਗੇਂਦ ਜੀ ਆ,
ਉਹ ਥਾਪੇ ਵਾਲੀ ਗੱਲ ਤੈਨੂੰ ਦੱਸਾਂ ਇੱਕ ਮੈਂ।
ਹੂੰ।
ਮੈਂ ਵਗ ਗਿਆ ਆਪਣੇ ਆ ਪਾਰਕ 'ਚ ਖੇਡਣ।
ਅੱਛਾ।
ਉਹ ਹੱਸਦੇ ਹੱਸਦੇ ਚੌੜ ਕਹਿੰਦਾ, ਤਾਇਆ ਆਇਆ ਖੇਡੀਏ, ਤਾਇਆ ਆਇਆ ਖੇਡੀਏ।
ਤੂੰ ਗਿਆ ਖੇਡਣ?
ਉਹ ਪੂਰੇ ਦਾ ਮੁੰਡਾ ਚੱਕਦਾ।
ਅੱਛਾ।
ਚੌੜ ਲਾ ਕੇ ਕਰਨ ਮੇਰੇ ਨਾਲ, ਕਹਿੰਦਾ, ਤਾਇਆ ਆ ਜਾ ਖੇਡੀਏ। ਮੈਂ ਕਿਹਾ ਚੱਲ ਖੇਡ ਲੈਂਦੇ ਆ।
ਆ ਜਿਹੜਾ ਆਪਣੀ ਉਮਰ ਨਹੀਂ ਹੈਗੀ ਖੇਡਣ ਵਾਲੀ।
ਗੱਲ ਸੁਣ, ਕਹਿੰਦਾ ਕੀ ਕਰੇਗਾ? ਮੈਂ ਕਿਹਾ ਵੀ ਮੈਂ ਤਾਂ ਥਾਪਾ ਜੀ ਫੜਾ ਦੇ।
ਅੱਛਾ।
ਪਤੰਦਰ ਨੇ ਭੱਜ ਕੇ ਆਇਆ, ਬਾਲ ਪਾਈ, ਵੱਜੀ ਕਸੂਤੇ ਥਾਂ।
ਉਹ ਨਾਦਰਾ, ਇਹ ਬੁੜਿਆਂ ਦੇ ਖੇਡਣ ਵਾਲੀਆਂ ਗੇਮਾਂ ਨਹੀਂ ਹੈਗੀਆਂ।
ਉਹ ਭਾਈ ਮੈਂ ਤਾਂ ਉਹਨੂੰ ਹੱਥ ਬੰਨੇ, ਮੈਂ ਕਿਹਾ ਨਾ ਵੀ ਸਾਥੋਂ ਨਹੀਂ ਖੇਡਿਆ ਜਾਂਦਾ। ਮੈਂ ਕਿਹਾ ਸਾਡੀਆਂ ਤਾਂ ਖੇਡਾਂ ਹੋਰ ਸੀ ਭਾਈ, ਤੁਹਾਡੀਆਂ ਹੋਰ ਆ, ਤੁਹਾਡੀਆਂ ਖੇਡਾਂ ਤੁਸੀਂ ਜਾਣੋ।
ਉਹ ਨਾਦਰਾ, ਇੱਕ ਟਾਈਮ ਸੀ ਗੁੱਲੀ ਡੰਡੇ ਦੀ ਖੇਡ ਖੇਡਦੇ ਸੀ ਆਪਾਂ। ਤੇ ਕੁਸ਼ਤੀ ਖੇਡਦੇ ਸੀ।
ਪਹਿਲਵਾਨ ਲੜਦੇ ਹੁੰਦੇ ਸੀ।
ਪਹਿਲਵਾਨ ਕਿੰਨੇ, ਦਾਰਾ ਸਿੰਘ ਹੁਣੀ।
ਪਿੰਡਾਂ 'ਚ ਬਾਜ਼ੀਆਂ ਪਾਉਂਦੇ ਰਹੇ ਨੇ।
ਆ ਦਾਰਾ ਸਿੰਘ ਹੁਣੀ ਦੇਖ ਲਾ, ਉਹਨਾਂ ਟਾਈਮਾਂ ਦੇ ਵਿੱਚ ਆਪਣੇ ਵੀ ਪੂਰੀ ਰੋਹ ਸੀਗੀ।
ਹਾਂ।
ਹੈਂ, ਪੱਟ ਫਿਰਦੇ ਸੀਗੇ।
ਬਹੁਤ ਕੁਛ ਕੀਤਾ ਨਾ।
ਤੇ ਜੇ ਹੁਣ ਕੋਈ ਕਹੂਗਾ ਤਾਇਆ ਤੂੰ ਆ ਥੁੱਕੇ ਬੇਰ ਵਰਗੇ ਹੋਏ ਪਏ, ਕੰਜਰ ਦੇ ਲੱਤਾਂ ਫਿਰ ਗਈਆਂ।
ਕਰਨੈਲ, ਜੇ ਆਪਾਂ ਪੜ੍ਹ ਲੈਂਦੇ, ਮੈਂ ਕਹਿੰਦਾ ਥੋੜਾ ਜਿਹਾ ਆਪਾਂ ਸੌਖੇ ਹੋ ਜਾਂਦੇ ਹਨਾ।
ਜੇ ਪੜ੍ਹ ਲੈਂਦੇ ਹੁਣ ਕਿਸੇ ਦੇ ਥੱਲੇ ਨੌਕਰੀ ਕਰਦੇ
ਚੱਕ ਲੈਂਦਾ ਸੀਗਾ, ਚੱਲ ਘਰੇ ਨੂੰ, ਚੱਲ ਘਰੇ ਨੂੰ।
ਨਹੀਂ, ਗੱਲ ਸੁਣ ਮੇਰੀ ਨਾਦਰਾ। ਜੇ ਪੜ੍ਹ ਲੈਂਦੇ ਫਿਰ ਕਿਸੇ ਦੇ ਥੱਲੇ ਨੌਕਰੀ ਕਰਦੇ ਹੁੰਦੇ, ਹੁਣ ਆਪਣੇ ਖੇਤ ਬੈਠਾਂ ਦੇਖ ਕੇ ਨਹੀਂ ਥੋੜੀ ਹਵਾ
ਪੜ੍ਹ ਕੇ ਵੀ ਖੇਤੀ ਕਰਨੀ ਸੀ ਆਪਾਂ।
ਉਹੀ ਤਾਂ ਗੱਲ ਆ।
ਇਹਨੂੰ ਕਿਹੜੀ ਦਵਾਈ ਪੈਂਦੀ ਐ, ਅੰਗਰੇਜ਼ੀ ਦੇ ਅੱਖਰ ਮੈਨੂੰ ਤਾਂ ਸਮਝ ਨਹੀਂ ਆਉਂਦੇ, ਵਿੰਗੇ ਟੇਢੇ ਜਿਹੇ ਲਿਖ ਦਿੰਦੇ ਨੇ।
ਉਹ ਵਿੰਗੇ ਟੇਢੇ ਤਾਂ ਲਿਖ ਦਿੰਦੇ ਆ, ਉਹ ਆਪਣੇ ਨਾ ਪੋਤਾ ਮੇਰਾ ਲੜ, ਉਹ ਜਾਣਦਾ ਅੰਗਰੇਜ਼ੀ, ਮੈਨੂੰ ਤਾਂ ਉਹ ਦੱਸ ਦਿੰਦਾ ਹੁੰਦਾ, ਬਾਪੂ ਆ ਇੰਨੀ ਦਵਾਈ ਪੈਣੀ ਆ, ਐ ਪੈਣੀ ਆ।
ਆ ਮੇਰਾ ਵੀ ਮੁੰਡੇ ਥੋੜਾ ਮੋਟਾ ਪੜ੍ਹੇ ਨੇ, ਬਸ ਇਹ ਵੀ ਕਰੀ ਜਾਂਦੇ ਨਾਲ ਨਾਲ, ਮੈਂ ਕਰੀ ਜਾਂਦਾ ਬਸ।
ਮੈਥੋਂ ਤਾਂ ਨਾਦਰਾ ਬੈਠਾ ਨਹੀਂ ਜਾਂਦਾ, ਕੰਮ ਦੀ ਇੰਨੀ ਖਿੱਤ ਹੋਈ ਪਈ ਆ, ਤੇਰੇ ਕਰਕੇ ਬੈਠਾ ਮੈਂ।
ਇਹ ਵੀ ਕਿਸੇ ਬੰਦੇ ਦੇ ਸਹਾਰੇ ਬੈਠਾ ਜਾਂਦਾ ਨਾ।
ਉਹ ਜ਼ਿੰਦਗੀ ਦੇ ਵਿੱਚ ਤਾਂ ਭੱਜ ਦੌੜ ਲੱਗੀ ਰਹਿੰਦੀ ਆ।
ਉਹ ਲੈਂਦਾ ਆਪਣਾ ਗਵਾਂਢੀ, ਆਪਣੇ ਆਸੇ ਪਾਸੇ ਸਾਰਿਆਂ ਨਾਲ ਮੋਹ ਪ੍ਰੇਮ ਆ। ਕੋਈ ਇਹੋ ਜਿਹੀ ਗੱਲ ਨਹੀਂ ਸੀਗੀ। ਬਹੁਤ ਬਹੁਤ ਪ੍ਰੇਮ ਕਰਦੇ ਆ ਆਪਾਂ ਨੂੰ।
ਕਰਦੇ ਆ, ਕਰਦੇ ਆ।
ਕੋਈ ਐ ਨਹੀਂ ਰੋਟੀ ਪਾਣੀ ਦੀ।
ਪ੍ਰੇਮ ਪਿਆਰ ਤਾਂ ਪਹਿਲਾਂ ਹੀ ਬਹੁਤ ਸੀ ਕਰਨੈਲ ਸਿਆਂ। ਅੱਜ ਕੱਲ੍ਹ ਪ੍ਰੇਮ ਪਿਆਰ ਭਾਵਨਾ ਤਾਂ ਖਤਮ ਹੀ ਹੋਈ ਪਈ ਆ ਲੋਕਾਂ ਚੋਂ।
ਖਤਮ ਬਈ ਖਤਮ, ਬੰਦੇ ਨੂੰ ਬੰਦਾ ਨਹੀਂ ਪੁੱਛਦਾ।
ਮੈਂ ਨਾ ਮਾਰਨ ਲੱਗੇ ਮਿੰਟ ਮਾਰਦੇ ਆ ਬਈ ਬੰਦੇ ਨੂੰ ਬੰਦਾ, ਹੈਂ?
ਉਹੀ ਤਾਂ ਗੱਲ ਹੈ।
4 ਰੁਪਈਆਂ ਪਿੱਛੇ ਬੰਦੇ ਦੀ ਵੱਢ ਟੁੱਕ ਕਰ ਦਿੰਦੇ ਨੇ।
ਸਹੀ ਗੱਲ ਹੈ ਬਾਈ।
ਨਸ਼ੇ ਪੱਤੇ ਵਾਲੇ ਊਂ ਘੇਰ ਕੇ ਵੱਢ ਟੁੱਕ ਕਰ ਦਿੰਦੇ ਨੇ। ਬੰਦਾ ਕਰੂ
ਆਪਣੇ ਟਾਈਮਾਂ ਦੇ ਵਿੱਚ ਨਾਦਰਾ,
ਖੰਘਦੇ ਨਹੀਂ ਹੁੰਦੇ ਸੀ ਆਪਾਂ, ਆਪਣਾ ਟਾਈਮ।
ਆਪਣੇ ਟਾਈਮਾਂ ਦੇ ਵਿੱਚ ਅੱਧੀ ਅੱਧੀ ਰਾਤ ਨੂੰ ਗੇਟ ਖੁੱਲ੍ਹੇ ਲੈਂਦੇ ਸੀ, ਹੁਣ ਤਾਂ ਐਡੇ ਐਡੇ ਤਾਲੇ ਲਾਉਣੇ ਪੈਂਦੇ ਆ, ਜਿੰਦੇ
ਹੁਣ ਤਾਂ ਖਾ ਕੇ ਨਸ਼ਾ ਮੜੀ ਨਾ, ਤੈਨੂੰ ਪਤਾ ਅੱਜ ਕੱਲ੍ਹ ਉਹ ਕੀ ਕਹਿੰਦੇ, ਬਲਾਤਕਾਰ ਹੀ ਬਹੁਤ ਹੋਈ ਜਾਂਦੇ।
ਦੇਖ ਨਾਦਰਾ, ਗੱਲ ਸੁਣ ਮੇਰੀ, ਨਸ਼ੇ ਪੱਤੇ ਵਾਲੀ ਤਾਂ ਗੱਲ ਐ ਆ, ਹੁਣ ਤੇਰੇ ਸਾਹਮਣੇ ਮੈਂ ਵੀ ਖਾਨਾ ਜਰਾ। ਚਲੋ, ਲੱਗ ਗਿਆ ਹੱਦਾਂ ਨੂੰ।
ਲੱਗ ਜਾਂਦਾ।
ਸਰੀਰ ਤੈਨੂੰ ਪਤਾ ਹੀ ਆ, ਹੁਣ ਉਹ ਹੈ ਹੀ ਨਹੀਂ, ਬੁਢੇਪਾ ਹੋ ਗਿਆ।
ਖੁਰਾਕਾਂ ਵੀ ਖਾਧੀਆਂ ਹੋਈਆਂ ਕਰਨੈਲ।
ਹੱਦਾਂ ਨੂੰ ਲੱਗ ਗਿਆ, ਚੱਲ ਆਪਾਂ ਕੰਮ ਵੀ ਕਰਦੇ ਆਂ, ਖੇਤੀ ਦਾ ਕੰਮ ਕਰਦੇ ਆਂ, ਰੋਟੀ ਜੋਗੇ ਕਰਦੇ ਆਂ ਭਾਈ, ਜੇ ਨਸ਼ਾ ਪੱਤਾ ਕਰਦੇ ਆਂ ਤਾਂ। ਗੱਲ ਐ ਆ ਨਾਦਰਾ ਵੀ ਅੱਜ ਦੀ ਜਿਹੜੀ ਮੰਡੀਰ ਆ ਨਾ, ਉਹਨਾਂ ਨੂੰ ਕੰਜਰਾਂ ਨੂੰ ਪਤਾ ਨਹੀਂ ਕੀ ਐ ਜਾਂ ਦੁੱਖ ਖਾਈ ਜਾਂਦਾ, ਕੰਜਰ ਦੇ ਹੋਰ ਹੀ ਕੁਛ ਖਾਈ ਜਾਂਦੇ ਆ। ਹੈਂ, ਮੈਂ ਕਹਿੰਦਾ ਇੱਥੇ ਤੱਕ ਤਾਂ ਕਿਸੇ ਨੇ ਪਹੁੰਚਣਾ ਹੀ ਨਹੀਂ ਗਾ।
ਨਹੀਂ, 40 ਲੈਣ ਤਾਂ ਟੱਪਦੀ ਨਹੀਂ ਮੈਨੂੰ ਲੱਗਦਾ ਕੋਈ।
ਮੈਨੂੰ ਤਾਂ ਲੱਗਦਾ ਨਹੀਂ।
ਨਹੀਂ, ਨਹੀਂ, ਨਹੀਂ ਟੱਪਦੇ, 40 ਲੈਣ
ਨਹੀਂ ਟੱਪਦੇ ਹੀ ਨਹੀਂ, ਕੁੜੀ ਚੋਦੇ ਖਾਂਦੇ ਪਤਾ ਨਹੀਂ ਕੀ ਅੱਗ ਸਵਾਹ ਨੇ।
ਪਹਿਲਾਂ ਦੇਖੀ ਤੇ ਮਰਜ਼ੀ ਘਰੇ ਜਾ ਕੇ ਜਿਵੇਂ ਮਰਜ਼ੀ ਬਹਿ ਜਾਂਦੇ, ਇੱਜ਼ਤਾਂ ਪਿਆਰੀਆਂ ਹਰ ਇੱਕ ਨੂੰ ਹੁੰਦੀ, ਕੋਈ ਕਿਸੇ ਨੂੰ ਕੁਛ ਨਹੀਂ।
ਯਾਰ ਗੱਲ ਸੁਣ ਮੇਰੀ।
ਅੱਜ ਕੱਲ੍ਹ ਤਾਂ ਜੇ ਕੋਈ ਬੰਦਾ ਨਾਲ ਕੋਈ ਯਾਰ ਦੋਸਤ ਦੇ ਜਾਂਦਾ ਤਾਂ ਉਹਦੇ ਘਰ ਆਲੇ ਜਾਂ ਉਹਦੀ ਭੈਣ ਤੇ ਅੱਖ ਰੱਖ ਲੈਂਦੇ ਨੇ।
ਅੱਧੀ ਅੱਧੀ ਰਾਤ ਨੂੰ ਨਾ ਜਾ ਕੇ ਜਿਹਦੇ ਮਰਜ਼ੀ ਘਰੇ ਬਹਿ ਜਾ ਵੀ ਭਾਈ।
ਹੁਣ ਆਪਾਂ ਕਿੰਨਾ ਖੇਡਦੇ ਰਹੇ ਆਂ, ਆਪ ਤੂੰ ਸਾਡੇ ਘਰੇ ਸੀ, ਮੈਂ ਤੁਹਾਡੇ ਘਰੇ, ਉੱਥੇ ਹੀ ਪੈ ਪੂ ਜਾਂਦੇ ਸੀਗੇ ਜਦੋਂ ਹਨੇਰਾ ਨੂਰਾ ਹੋ ਜਾਂਦਾ ਸੀ।
ਜੇ ਭੁੱਖ ਲੱਗਣੀ ਵੀ ਭਾਈ ਕੁੜੀਏ ਰੋਟੀ ਲਿਆਓ। ਕੋਈ ਫਰਕ ਨਹੀਂ ਸੀ। ਤੇ ਅੱਜ ਦਾ ਸਮਾਂ ਦੇਖ ਲੈ ਕਿਹੜਾ, ਤੂੰ ਕਿਸੇ ਦੇ ਆਵਾਜ਼ ਮਾਰ ਕੇ ਦਿਖਾ ਦੀਂ ਰਾਤ ਨੂੰ, ਅਗਲਾ ਡਾਂਗ ਖਿੱਚ ਲੈਣਾ। ਅਗਲਾ ਕਹਿੰਦਾ ਤੂੰ ਅੱਧੀ ਰਾਤ ਕੀ ਇੱਥੇ ਫੇਰੇ ਦੇਣ ਆਇਆ?
ਪੰਜਾਬ ਤਾਂ ਆਪਣਾ ਬਾਹਲੇ ਗਲਤ ਰਾਸਤੇ ਤੁਰ ਗਿਆ ਜੀ।
ਉਹ ਭਾਈ ਹੈ ਨਹੀਂ, ਟਾਈਮ ਹੈ ਨਹੀਂ।
ਟਾਈਮ ਹੈ ਨਹੀਂ। ਕੀ ਕਹਿੰਦੇ ਨੇ ਉਹ, 21ਵੀਂ ਸਦੀ ਇਹ, 21ਵੀਂ ਸਦੀ ਇਹ।
ਉਹ ਪਤਾ ਨਹੀਂ ਕਿਹੜੀ ਸਦੀ ਹੈ ਭਰਾਵਾ, ਮੈਨੂੰ ਤਾਂ ਕੁਛ ਸਾਲੀ ਸਮਝ ਨਹੀਂ ਆਉਂਦੀ। ਗੱਲ ਇਹ ਆ ਵੀ ਨਾਦਰਾ, ਪਤਾ ਨਹੀਂ ਦੁਨੀਆ ਕਿੱਧਰ ਤੁਰੀ ਜਾਂਦੀ ਹੈ ਭੈਣੀ, ਦੁਨੀਆ ਦਾ ਤਾਂ ਖਾਤਮਾ ਹੀ ਹੋਇਆ ਪਿਆ।
ਆਪਾਂ ਤਾਂ ਰੱਬ ਮੂਹਰੇ ਇਹੀ ਅਰਦਾਸ ਕਰਦੇ ਕਰਨੈਲ ਵੀ ਹੇ ਰੱਬਾ, ਹੇ ਪ੍ਰਮਾਤਮਾ, ਪੰਜਾਬ ਨੂੰ ਹੱਸਦਾ ਵਸਦਾ ਰੱਖੀਂ, ਕਿਸੇ ਦੇ ਘਰੇ ਦੁੱਖ ਤਕਲੀਫ ਨਾ ਆਵੇ।
ਪੰਜਾਬ ਨੂੰ, ਪੰਜਾਬ ਤਾਂ ਦੇਖ, ਆਪਣੇ ਤਾਂ ਨਾ ਲੋਕਾਂ ਨੇ ਪੰਜਾਬ ਖਰਾਬ ਕਰਤਾ। ਜਿਹੜਾ ਪੰਜਾਬ ਦੇ ਵਿੱਚ ਨਸ਼ਾ ਵੜ ਗਿਆ ਨਾ, ਉਹਨੇ ਖਰਾਬ ਕਰਤਾ ਭਾਈ।
ਉਹਨੇ।
ਆਪਣੇ ਟਾਈਮਾਂ 'ਚ ਤਾਂ ਆਪਾਂ ਖਾਂਦੇ ਹੁੰਦੇ ਸੀਗੇ, ਫੀਮ ਖਾ ਲੈਂਦੇ ਸੀ, ਡੋਡੇ ਖਾ ਲੈਂਦੇ ਸੀ।
ਫੀਮ, ਡੋਡੇ ਖਾ ਇਹ ਚੀਜ਼ਾਂ ਚੱਲਦੀਆਂ
ਤੇ ਘਰ ਦੀ ਕੱਢੀ ਦਾਰੂ ਪੀ ਲੈਂਦੇ ਸੀ।
ਮੂੰਹ ਤੇ ਲਾਲੀ ਰਹਿੰਦੀ ਸੀ ਧਰਮ ਨਾਲ।
ਕਿਹੜੀਆਂ ਦਾਰੂਆਂ ਨੇ, ਕਿਹੜੇ ਡੋਡੇ ਆ ਤੇ ਕਿਹੜੀ ਫੀਮ ਆ, ਹੈ ਕੋਈ?
ਹੁਣ ਤਾਂ ਮਿਲਾਵਟ ਵਾਲਾ ਸਾਰਾ ਕੁਛ।
ਮਿਲਾਵਟ ਆ ਸਾਰਾ ਕੁਛ। ਦਵਾ ਮੁੰਡੇ ਆਹ ਨਕਲੀ ਛੜਾ ਦਾਰੂ ਪੀ ਪੀ ਮਰੀ ਜਾਂਦੇ ਆ। ਇੰਨੀ ਭਾਈ, ਹੁਣ ਤਾਂ ਖਤਮ ਆ ਕੰਮ।
ਚੱਲ ਫਿਰ ਕਰਨੈਲ ਸਿੰਘ, ਚੱਲਦਾ ਫਿਰ।
ਚੱਲ ਫਿਰ ਮੈਂ ਵੀ ਨਾ ਗੇੜਾ ਮਾਰਨਾ ਸੀ ਉਹ ਛੋਟੇ ਭਾਈ, ਮੈਂ ਤਾਂ ਤੇਰੇ ਕਰਕੇ ਇੱਥੇ ਬੈਠਾ ਸੀ, ਮੈਂ ਕਿਹਾ ਚੱਲ ਭਾਈ ਵੀਰ ਨਾਲ ਬਹਿ ਜਾਂਦੇ ਆ, ਕਰਦੇ ਆ ਕੋਈ ਗੱਲਾਂ ਬਾਤਾਂ, ਕੋਈ ਗੱਲ ਨਹੀਂ।
ਚੱਲ ਠੀਕ ਆ ਫਿਰ, ਮੈਂ ਤਾਂ ਚੱਲਦਾ।
ਛੋਟੇ ਭਾਈ, ਜਦੋਂ ਮਰਜ਼ੀ ਆਪਣੀ ਲੋੜ ਹੋਈ ਨਾ, ਦੱਸ ਦੀਂ ਮੈਨੂੰ।
ਚੱਲ ਆਪਾਂ ਬਣਾਵਾਂਗੇ ਘੁੰਮਣ ਦਾ ਪ੍ਰੋਗਰਾਮ।
ਫਿਰ ਹੋਰ ਫਿਰ ਨਾਦੜਾ ਦੱਸੀਂ ਫਿਰ ਚੰਗਾ, ਜਦੋਂ ਜਾਣਾ ਹੋਇਆ, ਬਣਾਉਣਾ ਹੋਇਆ ਪ੍ਰੋਗਰਾਮ।
ਚੱਲ ਆਪਾਂ ਧਾਰਮਿਕ ਜਗ੍ਹਾ ਤੇ ਚੱਲ ਕੇ ਆਵਾਂਗੇ।
ਠੀਕ ਹੈ, ਠੀਕ ਹੈ। ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ। ਆ ਪੋਤਾ ਮੇਰਾ ਤੂੰ ਦੇਖਿਆ ਹੀ ਆ ਫਿਰ।
ਹਾਂ, ਹਾਂ, ਹਾਂ।
ਹੈਂ?
ਦਾਦਾ, ਮੈਂ ਤੈਨੂੰ ਘਰੇ ਦੇ ਦੇ ਕਿੱਥੇ ਵਗ ਗਿਆ ਸੀ?
ਮੈਂ ਤਾਂ ਛੜਾ ਮੋਟਰ ਚੱਲੀ ਜਾਂਦੀ ਸੀ, ਮੈਂ ਤਾਂ ਫਿਰ ਆ ਗਿਆ ਸੀ ਇੱਥੇ ਖੇਤ।
ਉਹ ਹੋਰ ਪੁੱਤ, ਤੇਰੀ ਪੜ੍ਹਾਈ ਵਧੀਆ ਚੱਲੀ ਜਾਂਦੀ ਆ?
ਹਾਂ, ਹਾਂ, ਹਾਂਜੀ ਦਾਦੂ।
ਪੜ੍ਹਦਾ ਹੁੰਨਾ ਵਧੀਆ?
ਹਾਂ, ਹਾਂ।
ਪੜ੍ਹ ਲਾ ਚਾਰ ਅੱਖਰ।